Hello everyone, welcome in Rajliwal Economics. ਅੱਜ ਦੇ ਇਸ ਲੈਕਚਰ ਵਿੱਚ ਆਪਾਂ ਡਿਸਕਸ ਕਰਾਂਗੇ ਮਾਈਕਰੋ ਇਕਨੋਮਿਕਸ ਦਾ ਇੱਕ ਲੈਸਨ ਥਿਊਰੀ ਆਫ ਡਿਮਾਂਡ ਅਤੇ ਉਸ ਦੇ ਵਿੱਚੋਂ ਆਪਾਂ ਡਿਸਕਸ ਕਰਾਂਗੇ ਡਿਟਰਮੀਨੈਂਟਸ ਆਫ ਡਿਮਾਂਡ ਜਾਂ ਆਪਾਂ ਕਹਿ ਸਕਦੇ ਹਾਂ ਡਿਮਾਂਡ ਫੰਕਸ਼ਨ ਅਤੇ ਪੰਜਾਬੀ ਵਿੱਚ ਇਹਨਾਂ ਨੂੰ ਕਿਹਾ ਜਾਂਦਾ ਹੈ ਮੰਗ ਦੇ ਨਿਰਧਾਰਕ ਤੱਤ ਜਾਂ ਮੰਗ ਫਲਨ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਮੰਗ ਫਲਨ ਦੀ। ਮੰਗ ਫਲਨ ਕੀ ਹੁੰਦਾ ਹੈ, ਯਾਨੀ ਕਿ ਡਿਮਾਂਡ ਫੰਕਸ਼ਨ ਕੀ ਹੁੰਦਾ ਹੈ? ਮੰਗ ਫਲਨ ਕਿਸੇ ਵਸਤੂ ਦੀ ਮੰਗ ਅਤੇ ਉਸ ਦੇ ਭਿੰਨ-ਭਿੰਨ ਨਿਰਧਾਰਕ ਤੱਤਾਂ ਦੇ ਸੰਬੰਧ ਨੂੰ ਪ੍ਰਗਟ ਕਰਦਾ ਹੈ। ਇਹ ਮੰਗ ਫਲਨ ਦਾ ਅਰਥ ਬਣ ਜਾਂਦਾ ਹੈ। ਦੋ ਮਾਰਕਸ ਦੇ ਲਈ ਆ ਜਾਂਦਾ ਹੈ ਕਿ ਮੰਗ ਫਲਨ ਕੀ ਹੁੰਦਾ ਹੈ। ਤਾਂ ਜੇਕਰ ਇਸ ਤਰ੍ਹਾਂ ਦਾ ਕੁਐਸਚਨ ਆਉਂਦਾ ਹੈ ਕਿ ਮੰਗ ਫਲਨ ਤੋਂ ਕੀ ਭਾਵ ਹੈ, ਤਾਂ ਤੁਸੀਂ ਇਹ ਵਾਲਾ ਜਿਹੜਾ ਆਨਸਰ ਹੈ ਇਹ ਬਣਾ ਸਕਦੇ ਹੋ: ਮੰਗ ਫਲਨ ਕਿਸੇ ਵਸਤੂ ਦੀ ਮੰਗ ਅਤੇ ਉਸ ਦੀ ਉਸ ਦੇ ਭਿੰਨ-ਭਿੰਨ ਨਿਰਧਾਰਕ ਤੱਤਾਂ ਦੇ ਸੰਬੰਧ ਨੂੰ ਪ੍ਰਗਟ ਕਰਦਾ ਹੈ। ਇਸ ਤੋਂ ਪਤਾ ਚੱਲਦਾ ਹੈ ਕਿ ਕਿਸੇ ਵਸਤੂ ਦੀ ਮੰਗ ਉਸ ਵਸਤੂ ਦੀ ਆਪਣੀ ਕੀਮਤ ਜਾਂ ਉਪਭੋਗਤਾ ਦੀ ਆਮਦਨ ਜਾਂ ਦੂਜੇ ਤੱਤਾਂ ਨਾਲ ਕਿਸ ਤਰ੍ਹਾਂ ਸੰਬੰਧਿਤ ਹੈ। ਤਾਂ ਮੰਗ ਫਲਨ ਸਾਨੂੰ ਇਹ ਦੱਸਦਾ ਹੈ ਕਿ ਕਿਸੇ ਵਸਤੂ ਦੀ ਜਿਹੜੀ ਮੰਗ ਹੈ, ਉਹ ਜਾਂ ਤਾਂ ਉਸ ਵਸਤੂ ਦੀ ਆਪਣੀ ਕੀਮਤ ਜਾਂ ਉਪਭੋਗਤਾ ਦੀ ਆਮਦਨ ਜਾਂ ਦੂਜੇ ਤੱਤਾਂ ਦੇ ਨਾਲ ਕਿਸ ਤਰ੍ਹਾਂ ਸੰਬੰਧਿਤ ਹੁੰਦੀ ਹੈ। ਇਸ ਤਰ੍ਹਾਂ ਨਾਲ ਆਪਾਂ ਜੇਕਰ ਡਿਸਕਸ ਕਰੀਏ ਤਾਂ ਜਿਹੜਾ ਮੰਗ ਫਲਨ ਹੈ ਜਾਂ ਮੰਗ ਦੇ ਨਿਰਧਾਰਕ ਤੱਤ ਹੈ, ਉਹ ਦੋ ਤਰ੍ਹਾਂ ਦੇ ਹੁੰਦੇ ਹਨ। ਇੱਕ ਹੁੰਦਾ ਹੈ ਵਿਅਕਤੀਗਤ ਮੰਗ ਫਲਨ, ਇੰਡੀਵਿਜੂਅਲ ਡਿਮਾਂਡ ਫੰਕਸ਼ਨ, ਅਤੇ ਦੂਜਾ ਹੁੰਦਾ ਹੈ ਬਾਜ਼ਾਰ ਮੰਗ ਫਲਨ, ਮਾਰਕੀਟ ਡਿਮਾਂਡ ਫੰਕਸ਼ਨ। ਇਹਨਾਂ ਦੋਨਾਂ ਨੂੰ ਵੱਖ-ਵੱਖ ਤੌਰ ਤੇ ਪ੍ਰੀਖਿਆ ਵਿੱਚ ਪੁੱਛਿਆ ਜਾ ਸਕਦਾ ਹੈ, ਯਾਨੀ ਕਿ ਉਪਭੋਗਤਾ ਦੀ ਮੰਗ ਨੂੰ ਜੋ ਪ੍ਰਭਾਵਿਤ ਕਰਨ ਵਾਲੇ ਤੱਤ ਹੁੰਦੇ ਹੈ ਜਾਂ ਜੋ ਉਪਭੋਗਤਾ ਦੀ ਮੰਗ ਦੇ ਨਿਰਧਾਰਕ ਤੱਤ ਹੁੰਦੇ ਹੈ, ਉਹਨਾਂ ਵਿੱਚੋਂ ਵਿਅਕਤੀਗਤ ਮੰਗ ਫਲਨ ਦੀ ਵਿਆਖਿਆ ਕਰੋ ਜਾਂ ਬਾਜ਼ਾਰ ਮੰਗ ਫਲਨ ਦੀ ਵਿਆਖਿਆ ਕਰੋ। ਇਸ ਤਰ੍ਹਾਂ ਨਾਲ ਇਹ ਦੋਨੋਂ ਕੁਐਸਚਨ ਵੱਖ-ਵੱਖ ਤੌਰ ਤੇ ਪੁੱਛੇ ਜਾ ਸਕਦੇ ਹਨ। ਤਾਂ ਸਭ ਤੋਂ ਪਹਿਲਾਂ ਆਪਾਂ ਡਿਸਕਸ ਕਰਦੇ ਹਾਂ ਵਿਅਕਤੀਗਤ ਮੰਗ ਫਲਨ। ਤਾਂ ਜੋ ਵਿਅਕਤੀਗਤ ਮੰਗ ਫਲਨ ਹੈ, ਉਸ ਵਿੱਚ ਵਿਅਕਤੀਗਤ ਮੰਗ ਫਲਨ ਤੋਂ ਪਤਾ ਚੱਲਦਾ ਹੈ ਕਿ ਇੱਕ ਉਪਭੋਗਤਾ ਦੀ ਕਿਸੇ ਵਸਤੂ ਦੇ ਲਈ ਮੰਗ ਭਿੰਨ-ਭਿੰਨ ਤੱਤਾਂ ਤੇ ਨਿਰਭਰ ਕਰਦੀ ਹੈ। ਵਿਅਕਤੀਗਤ ਮੰਗ ਫਲਨ ਨੂੰ ਹੇਠ ਲਿਖੇ ਸਮੀਕਰਨ ਦੁਆਰਾ ਸਪਸ਼ਟ ਕੀਤਾ ਜਾ ਸਕਦਾ ਹੈ: D X is equal to function of P X, P R, Y, T, E। P X ਕੀ ਹੈ? X ਵਸਤੂ ਦੀ ਕੀਮਤ, price of goods X। D X, X ਵਸਤੂ ਦੀ ਮੰਗ, ਡਿਮਾਂਡ ਫਾਰ ਗੁੱਡਸ X। ਯਾਨੀ ਕਿ X ਵਸਤੂ ਦੀ ਜਿਹੜੀ ਮੰਗ ਹੈ, ਵਿਅਕਤੀਗਤ ਤੌਰ ਤੇ ਕਿਹੜੇ-ਕਿਹੜੇ ਤੱਤਾਂ ਤੇ ਨਿਰਭਰ ਕਰਦੀ ਹੈ। ਤਾਂ ਫਸਟ ਜਿਹੜਾ ਹੈ, ਉਹ ਹੈ P X। P X means X ਵਸਤੂ ਦੀ ਕੀਮਤ। ਹੁਣ ਕੀਮਤ ਅਤੇ ਮੰਗ ਜਿਹੜੀ ਹੈ, ਉਸ ਵਿੱਚ ਆਮ ਤੌਰ ਤੇ ਉਲਟਾ ਸੰਬੰਧ ਪਾਇਆ ਜਾਂਦਾ ਹੈ। ਜੇਕਰ ਵਸਤੂ ਸਧਾਰਨ ਹੈ, ਯਾਨੀ ਕਿ ਨਾਰਮਲ ਗੁੱਡਸ ਦੇ ਕੇਸ ਵਿੱਚ ਪ੍ਰਾਈਸ ਜੇਕਰ ਇਨਕਰੀਜ਼ ਹੁੰਦੀ ਹੈ ਤਾਂ ਡਿਮਾਂਡ ਡਿਕਰੀਜ਼ ਹੁੰਦੀ ਹੈ ਔਰ ਪ੍ਰਾਈਸ ਜੇਕਰ ਡਿਕਰੀਜ਼ ਹੁੰਦੀ ਹੈ ਤਾਂ ਡਿਮਾਂਡ ਇਨਕਰੀਜ਼ ਹੁੰਦੀ ਹੈ। ਤਾਂ ਆਪਾਂ ਕਹਿ ਸਕਦੇ ਹਾਂ ਕਿ ਕਿਸੇ ਵਸਤੂ ਦੀ ਮੰਗ ਤੇ ਸਭ ਤੋਂ ਪਹਿਲਾਂ ਉਸ ਵਸਤੂ ਦੀ ਆਪਣੀ ਕੀਮਤ ਦਾ ਪ੍ਰਭਾਵ ਪੈਂਦਾ ਹੈ ਔਰ ਕੀਮਤ ਅਤੇ ਮੰਗ ਵਿੱਚ ਜੇਕਰ ਵਸਤੂ ਸਧਾਰਨ ਹੈ ਤਾਂ ਉਲਟਾ ਸੰਬੰਧ ਪਾਇਆ ਜਾਂਦਾ ਹੈ, ਨੈਗੇਟਿਵ ਰਿਲੇਸ਼ਨ ਹੁੰਦਾ ਹੈ, ਇਨਵਰਸ ਰਿਲੇਸ਼ਨ ਹੁੰਦਾ ਹੈ। ਇਸ ਦਾ ਮਤਲਬ ਇਹ ਹੈ ਕਿ ਕੀਮਤ ਵੱਧਦੀ ਹੈ ਤਾਂ ਮੰਗ ਘਟੇਗੀ ਤੇ ਕੀਮਤ ਘਟਦੀ ਹੈ ਤਾਂ ਮੰਗ ਵਧੇਗੀ। ਤਾਂ ਇਸ ਕਰਕੇ ਫਸਟ ਪੁਆਇੰਟ ਜਿਹੜਾ ਹੈ, ਉਹ ਇਹੀ ਬਣਦਾ ਹੈ ਕਿ ਵਸਤੂ ਦੀ ਕੀਮਤ ਸਭ ਤੋਂ ਵੱਧ ਉਸ ਵਸਤੂ ਦੀ ਮੰਗ ਨੂੰ ਪ੍ਰਭਾਵਿਤ ਕਰਦੀ ਹੈ ਅਤੇ ਕੀਮਤ ਅਤੇ ਮੰਗ ਵਿੱਚ ਉਲਟਾ ਸੰਬੰਧ ਪਾਇਆ ਜਾਂਦਾ ਹੈ। ਇਸੇ ਤਰ੍ਹਾਂ ਨਾਲ ਸੈਕਿੰਡ ਜਿਹੜਾ ਪੁਆਇੰਟ ਹੈ, ਜਦੋਂ ਆਪਾਂ ਉਸ ਦੀ ਗੱਲ ਕਰਾਂਗੇ ਸੈਕਿੰਡ ਦੀ, ਤਾਂ ਉਹ ਹੈ P R। P R means ਆਪਾਂ ਇੱਥੇ ਲਿਖਿਆ ਹੈ ਪ੍ਰਾਈਸ ਆਫ ਰਿਲੇਟਡ ਗੁੱਡਸ, ਪੰਜਾਬੀ ਵਿੱਚ ਸੰਬੰਧਿਤ ਵਸਤੂਆਂ ਦੀ ਕੀਮਤ। ਹੁਣ ਜਿਹੜੀ ਸੰਬੰਧਿਤ ਵਸਤੂਆਂ ਹੁੰਦੀਆਂ ਹੈ, ਰਿਲੇਟਡ ਗੁੱਡਸ ਹੁੰਦੀਆਂ, ਉਹ ਦੋ ਤਰ੍ਹਾਂ ਦੀਆਂ ਹੁੰਦੀਆਂ। ਇੱਕ ਹੁੰਦੀ ਹੈ ਸਬਸਟੀਟਿਊਟ ਗੁੱਡਸ, ਸਬਸਟੀਟਿਊਟ ਗੁੱਡਸ।
ਦੂਜੀਆਂ ਕੰਪਲੀਮੈਂਟਰੀ ਗੁੱਡਸ, ਕੰਪਲੀਮੈਂਟਰੀ ਗੁੱਡਸ। ਇਹਨਾਂ ਨੂੰ ਕਹਿੰਦੇ ਹੈ ਸਥਾਨਾਪਨ ਵਸਤੂਆਂ, ਸਥਾਨਾਪਨ ਵਸਤੂਆਂ। ਇਹਨਾਂ ਨੂੰ ਕਹਿੰਦੇ ਆ ਪੂਰਕ ਵਸਤੂਆਂ, ਪੂਰਕ ਵਸਤੂਆਂ। ਤਾਂ ਦੇਖੋ, ਸਥਾਨਾਪਨ ਵਸਤੂਆਂ ਜਿਹੜੀ ਹੈ, ਉਹ ਵਸਤੂਆਂ ਹੁੰਦੀਆਂ ਹੈ ਜਿਨ੍ਹਾਂ ਦਾ ਪ੍ਰਯੋਗ ਇੱਕ ਦੂਜੇ ਦੀ ਥਾਂ ਤੇ ਕੀਤਾ ਜਾ ਸਕਦਾ ਹੈ। Substitute goods are those goods which can be used at place of each other. Example ਦੇ ਤੌਰ ਤੇ ਟੀ ਐਂਡ ਕਾਫੀ, ਚਾਹ ਅਤੇ ਕਾਫੀ ਜਿਹੜੀ ਹੈ, ਉਹ ਸਥਾਨਾਪਨ ਵਸਤੂ ਹੈ। ਹੁਣ ਮੰਨ ਲਓ ਚਾਹ ਦੀ ਮੰਗ ਕਰਦੇ ਹਾਂ ਆਪਾਂ। ਚਾਹ ਜਿਹੜੀ ਹੈ, ਡਿਮਾਂਡ ਹੈ ਜੋ ਉਪਭੋਗਤਾ ਦੁਆਰਾ ਕੀਤੀ ਜਾਂਦੀ ਹੈ। ਕੌਫੀ ਜਿਹੜੀ ਹੈ, ਉਸ ਦੀ ਕੀਮਤ ਨਾਲ ਇਹਦਾ ਕੰਪੈਰੀਜ਼ਨ ਕਰਨਾ ਹੈ। ਜੇਕਰ ਮੰਨ ਲਓ ਕੌਫੀ ਦੇ ਰੇਟ ਵਧਦੇ ਹੈ, ਤਾਂ ਚਾਹ ਦੀ ਮੰਗ ਵੱਧ ਜਾਏਗੀ, ਕਿਉਂਕਿ ਕੌਫੀ ਦੇ ਰੇਟ ਵਧਣ ਦੇ ਨਾਲ ਕੌਫੀ ਦੇ ਜਿਹੜੇ ਕਸਟਮਰ ਹੈ, ਉਹ ਹੁਣ ਚਾਹ ਦਾ ਕੰਜ਼ੰਪਸ਼ਨ ਕਰਨ ਲੱਗ ਜਾਣਗੇ। ਇਸੇ ਕਰਕੇ ਉਸੇ ਪ੍ਰਾਈਸ ਤੇ ਚਾਹ ਦੀ ਮੰਗ ਜਿਹੜੀ ਹੈ, ਉਹ ਵੱਧ ਜਾਂਦੀ ਹੈ। ਅਤੇ ਜੇਕਰ ਕੌਫੀ ਸਸਤੀ ਹੋ ਜਾਏ, ਕੌਫੀ ਸਸਤੀ ਹੋਣ ਦੇ ਨਾਲ ਚਾਹ ਦੀ ਜਿਹੜੀ ਮੰਗ ਹੈ, ਉਹ ਘਟ ਜਾਇਆ ਕਰਦੀ ਹੈ। ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਦੋਨਾਂ ਦੇ ਵਿੱਚ ਜੇਕਰ ਸਥਾਨਾਪਨ ਵਸਤੂਆਂ ਹੈ, ਤਾਂ ਪੋਜ਼ਿਟਿਵ ਜਿਹੜਾ ਹੈ ਰਿਐਕਸ਼ਨ ਹੁੰਦਾ ਹੈ, ਯਾਨੀ ਕਿ ਸਬਸਟੀਟਿਊਟ ਗੁੱਡਸ ਦੀ ਕੀਮਤ ਵਧਣ ਦੇ ਨਾਲ ਜੋ ਇਸ ਦੀ ਰਿਲੇਟਿਡ ਗੁੱਡਸ ਹੈ, ਉਸ ਦੀ ਮੰਗ ਵੀ ਵੱਧ ਜਾਂਦੀ ਹੈ ਅਤੇ ਜੇਕਰ ਸਬਸਟੀਟਿਊਟ ਗੁੱਡਸ ਦੀ ਕੀਮਤ ਘਟ ਜਾਂਦੀ ਹੈ, ਤਾਂ ਇਸ ਦੀ ਜਿਹੜੀ ਰਿਲੇਟਿਡ ਗੁੱਡਸ ਹੈ, ਉਸ ਦੀ ਮੰਗ ਘਟ ਜਾਂਦੀ ਹੈ। ਮੈਂ ਹੁਣੇ ਤੁਹਾਨੂੰ ਐਗਜ਼ਾਮਪਲ ਡਿਸਕਸ ਕੀਤੀ ਹੈ ਕਿ ਜੇਕਰ ਕੌਫੀ ਦੇ ਰੇਟ ਵੱਧ ਜਾਂਦੇ ਹਨ, ਤਾਂ ਕੀ ਹੁੰਦਾ ਹੈ ਕਿ ਚਾਹ ਦੀ ਮੰਗ ਵੱਧ ਜਾਂਦੀ ਹੈ, ਕਿਉਂਕਿ ਹੁਣ ਜਿਹੜੇ ਲੋਕ ਕੌਫੀ ਅਫੋਰਡ ਨਹੀਂ ਕਰਦੇ, ਉਹ ਚਾਹ ਪੀਣਾ ਪਸੰਦ ਕਰਨਗੇ। ਉਹਨੂੰ ਕੌਫੀ ਨੂੰ ਜਿਹੜਾ ਛੱਡ ਕੇ ਚਾਹ ਦੀ ਮੰਗ ਵੱਧ ਜਾਂਦੀ ਹੈ। ਤੇ ਜੇਕਰ ਕੌਫੀ ਸਸਤੀ ਹੋ ਜਾਂਦੀ ਹੈ, ਤਾਂ ਉਪਭੋਗਤਾ ਟੀ ਦੀ ਡਿਮਾਂਡ ਕਰਦੇ ਹਨ। ਤਾਂ ਇਸ ਕਰਕੇ ਨਾਲ ਇਹ ਸੀ ਸਬਸਟੀਟਿਊਟ ਗੁੱਡਸ। ਤਾਂ ਦੋ ਨੰਬਰ ਦੇ ਵਿੱਚ ਇਹ ਵੀ ਆ ਜਾ ਆ ਜਾਂਦਾ ਹੈ ਕਿ ਸਬਸਟੀਟਿਊਟ ਗੁੱਡਸ ਜਿਹੜੀ ਹੈ, ਉਹ ਕੀ ਹੁੰਦੀ ਹੈ। ਤਾਂ ਸਬਸਟੀਟਿਊਟ ਗੁੱਡਸ ਜਿਹੜੀ ਹੈ, ਉਹ ਕੀ ਹੁੰਦੀ ਹੈ?
ਸਥਾਨਾਪੰਨ ਵਸਤੂਆਂ ਉਹ ਵਸਤੂਆਂ ਹੁੰਦੀਆਂ ਜਿਨ੍ਹਾਂ ਦਾ ਪ੍ਰਯੋਗ ਇੱਕ ਦੂਜੇ ਦੀ ਥਾਂ ਤੇ ਕੀਤਾ ਜਾ ਸਕਦਾ ਹੈ। ਇਹਦੀ ਬਹੁਤ ਸਾਰੀ ਐਗਜ਼ਾਮਪਲਾਂ ਹੋ ਸਕਦੀਆਂ। ਆਪਾਂ ਇੱਥੇ ਚਾਹ ਤੇ ਕੌਫੀ ਦੀ ਐਗਜ਼ਾਮਪਲ ਲਈ ਹੈ। ਇਸੇ ਤਰ੍ਹਾਂ ਨਾਲ ਆਪਣੇ ਕੋਲ ਜਿਵੇਂ ਕੋਲਡ ਡਰਿੰਕਸ ਹੈ, ਕੋਕਾ ਕੋਲਾ ਤੇ ਪੈਪਸੀ ਕੋਲਾ ਦੀ ਮੰਗ ਹੋ ਸਕਦੀ ਹੈ। ਇਸੇ ਤਰ੍ਹਾਂ ਆਪਣੇ ਕੋਲ ਜਿਵੇਂ ਮੰਨ ਲਓ ਟੂਥਪੇਸਟ ਹੈ, ਕੋਲਗੇਟ ਜਾਂ ਪੈਪਸੋਡੈਂਟ, ਉਹਦੀ ਡਿਮਾਂਡ ਹੋ ਸਕਦੀ ਹੈ। ਉਹ ਜਿਹੜੀ ਹੈ ਇੱਕ ਦੂਸਰੇ ਨਾਲ ਰਿਲੇਟਡ ਹੁੰਦੀ ਹੈ। ਇੱਕ ਦੀ ਪ੍ਰਾਈਸ ਵਿੱਚ ਚੇਂਜ ਆਉਂਦੀ ਹੈ ਤੇ ਦੂਸਰੇ ਦੀ ਡਿਮਾਂਡ ਦੇ ਵਿੱਚ ਵੀ ਚੇਂਜ ਆਉਂਦੀ ਹੈ ਔਰ ਇੱਥੇ ਪੋਜ਼ਿਟਿਵ ਰਿਐਕਸ਼ਨ ਦੇਖਣ ਨੂੰ ਮਿਲਦਾ ਹੈ। ਦੂਸਰਾ ਜਿਹੜਾ ਹੈ ਉਹ ਹੈ ਕੰਪਲੀਮੈਂਟਰੀ ਗੁੱਡਸ। ਕੰਪਲੀਮੈਂਟਰੀ ਗੁੱਡਸ, ਪੂਰਕ ਵਸਤੂਆਂ। ਪੂਰਕ ਵਸਤੂਆਂ ਪੂਰਕ ਵਸਤੂਆਂ ਉਹ ਵਸਤੂਆਂ ਹੁੰਦੀਆਂ ਜਿਨ੍ਹਾਂ ਨੂੰ ਇਕੱਠਾ ਮੰਗਿਆ ਜਾਂਦਾ ਹੈ, ਜਿਵੇਂ ਕਾਰ ਅਤੇ ਪੈਟਰੋਲ। ਹੁਣ ਦੇਖੋ, ਕਾਰ ਦੀ ਮੰਗ ਕਰਨੀ ਆਪਾਂ ਪੈਟਰੋਲ ਨਾਲ ਰਿਲੇਟਡ। ਜੇਕਰ ਪੈਟਰੋਲ ਦੇ ਪ੍ਰਾਈਸ ਇਨਕਰੀਜ਼ ਹੁੰਦੇ ਹੈ ਤਾਂ ਕਾਰ ਦੀ ਜਿਹੜੀ ਮੰਗ ਹੈ ਕਾਰ ਦੀ ਜਿਹੜੀ ਮੰਗ ਹੈ ਉਹ ਘਟ ਜਾਂਦੀ ਹੈ। ਜੇਕਰ ਪੈਟਰੋਲ ਦੀ ਕੀਮਤ ਘਟਦੀ ਹੈ ਤਾਂ ਕਾਰਾਂ ਦੀ ਜਿਹੜੀ ਮੰਗ ਹੈ ਉਹ ਵੱਧ ਜਾਂਦੀ ਹੈ। ਤੇ ਇੱਥੇ ਤੁਸੀਂ ਕੀ ਦੇਖ ਰਹੇ ਹੋ? ਜੇ ਵਸਤੂਆਂ ਪੂਰਕ ਹੈ, ਕੰਪਲੀਮੈਂਟਰੀ ਹੈ, ਕੰਪਲੀਮੈਂਟਰੀ, ਤਾਂ ਇਸ ਸਿਚੁਏਸ਼ਨ 'ਚ ਨੈਗੇਟਿਵ ਰਿਲੇਸ਼ਨ ਦੇਖਣ ਨੂੰ ਮਿਲਦਾ ਹੈ ਪ੍ਰਾਈਸ ਅਤੇ ਡਿਮਾਂਡ ਦੇ ਵਿੱਚ। ਇਹ ਯਾਦ ਰੱਖਣਾ ਹੈ, ਜੇਕਰ ਕੰਪਲੀਮੈਂਟਰੀ ਗੁੱਡਸ ਦੇ ਰੇਟ ਵਧਦੇ ਹੈ ਤਾਂ ਜਿਹੜੀ ਇਹਦੀ ਰਿਲੇਟਡ ਗੁੱਡਸ ਹੈ ਉਹਦੀ ਡਿਮਾਂਡ ਘਟ ਜਾਂਦੀ ਹੈ। ਇਸੇ ਤਰ੍ਹਾਂ ਤੁਸੀਂ ਪੈਨ ਔਰ ਇੰਕ ਦੀ ਐਗਜ਼ਾਮਪਲ ਦੇ ਸਕਦੇ ਹੋ, ਪੈਨ ਅਤੇ ਸਿਆਹੀ ਦੀ। ਤਾਂ ਜੇਕਰ ਪੈਟਰੋਲ ਸਸਤਾ ਹੁੰਦਾ ਹੈ ਤਾਂ ਕਾਰਾਂ ਦੀ ਮੰਗ ਵੱਧ ਜਾਂਦੀ ਹੈ। ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਕਿਸੇ ਵਸਤੂ ਦੀ ਮੰਗ ਜਿਹੜੀ ਹੈ, ਉਸ ਨੂੰ ਸੰਬੰਧਿਤ ਵਸਤੂਆਂ ਦੀ ਕੀਮਤ ਜਿਹੜੀ ਹੈ ਉਹ ਪ੍ਰਭਾਵਿਤ ਕਰਦੀ ਹੈ। ਤਾਂ ਇਸ ਕਰਕੇ ਇਹ ਸੀ ਪੁਆਇੰਟ। ਹੁਣ ਤੁਹਾਨੂੰ ਇੱਥੇ ਪਤਾ ਲੱਗਿਆ ਹੋਊਗਾ ਕਿ ਸੰਬੰਧਿਤ ਵਸਤੂਆਂ ਦੋ ਤਰ੍ਹਾਂ ਦੀਆਂ ਹੁੰਦੀਆਂ, ਯਾਨੀ ਕਿ related goods are two types: number one, substitute goods, and number two, complementary goods. ਸਥਾਨਾਪੰਨ ਵਸਤੂਆਂ ਅਤੇ ਪੂਰਕ ਵਸਤੂਆਂ। ਸਥਾਨਾਪੰਨ ਵਸਤੂਆਂ ਉਹ ਵਸਤੂਆਂ ਹੁੰਦੀਆਂ ਜਿਨ੍ਹਾਂ ਨੂੰ ਇੱਕ ਦੂਜੇ ਦੀ ਥਾਂ ਤੇ ਵਰਤਿਆ ਜਾ ਸਕਦਾ ਹੈ। ਪੂਰਕ ਵਸਤੂਆਂ ਉਹ ਵਸਤੂਆਂ ਹੁੰਦੀਆਂ ਜਿਨ੍ਹਾਂ ਦੀ ਮੰਗ ਇਕੱਠੀ ਕੀਤੀ ਜਾਂਦੀ ਹੈ, ਜਿਵੇਂ ਪੈਟਰੋਲ ਅਤੇ ਕਾਰ।
ਹੁਣ ਆਪਾਂ ਦੋ ਪੁਆਇੰਟ ਕਰ ਲਏ। ਇੱਕ ਤਾਂ ਵਸਤੂ ਦੀ ਆਪ ਦੀ ਕੀਮਤ ਦਾ ਪ੍ਰਭਾਵ ਦੇਖ ਲਿਆ, ਇੱਕ ਰਿਲੇਟਡ ਗੁੱਡਸ ਦੀ ਪ੍ਰਾਈਸ ਦਾ ਜੋ ਇਫੈਕਟ ਹੈ, ਉਹ ਚੈੱਕ ਕਰ ਲਿਆ ਆਪਾਂ। ਹੁਣ ਇਸ ਤੋਂ ਬਾਅਦ ਤੀਸਰਾ ਜਿਹੜਾ ਪੁਆਇੰਟ ਹੈ ਵਿਅਕਤੀਗਤ ਮੰਗ ਫਲਨ ਦੇ ਵਿੱਚ, ਉਹ ਹੈ ਉਪਭੋਗਤਾ ਦੀ ਆਮਦਨ, ਇਨਕਮ ਆਫ ਕੰਜ਼ਿਊਮਰ। ਜੇਕਰ ਗੁੱਡਸ ਨਾਰਮਲ ਹੈ, ਨਾਰਮਲ ਗੁੱਡਸ, ਸਧਾਰਨ ਵਸਤੂਆਂ, ਸਧਾਰਨ ਵਸਤੂਆਂ, ਤਾਂ ਸਧਾਰਨ ਵਸਤੂਆਂ ਦੀ ਹਾਲਤ ਵਿੱਚ ਆਮਦਨ ਪ੍ਰਭਾਵ ਜਿਹੜਾ ਹੈ, ਪੋਜ਼ਿਟਿਵ ਹੁੰਦਾ ਹੈ। Income effect income effect positive ਹੁੰਦਾ ਹੈ। ਇਨਕਮ ਵਧਣ ਦੇ ਨਾਲ ਡਿਮਾਂਡ ਵੀ ਵੱਧਦੀ ਹੈ ਔਰ ਇਨਕਮ ਘਟਣ ਦੇ ਨਾਲ ਡਿਮਾਂਡ ਵੀ ਘਟਦੀ ਹੈ, ਜੇਕਰ ਵਸਤੂ ਸਧਾਰਨ ਹੈ। ਇਨਫੀਰੀਅਰ ਹੈ, ਘਟੀਆ ਹੈ, ਉਦੋਂ ਨੈਗੇਟਿਵ ਹੋ ਜਾਂਦਾ ਹੈ। ਉਹ ਆਪਾਂ ਇੱਥੇ ਡਿਸਕਸ ਨਹੀਂ ਕਰ ਰਹੇ। ਤਾਂ ਕਿਸੇ ਵਸਤੂ ਦੀ ਮੰਗ ਤੇ ਜੋ ਸਭ ਤੋਂ ਵੱਧ ਪ੍ਰਭਾਵ ਪੈਂਦਾ ਹੈ, ਉਹ ਹੈ ਉਪਭੋਗਤਾ ਦੀ ਆਮਦਨ ਦਾ। ਇਸੇ ਕਰਕੇ ਉਪਭੋਗਤਾ ਦੀ ਆਮਦਨ ਦੇ ਕਾਰਨ ਹੀ ਇਹ ਵਿਅਕਤੀਗਤ ਮੰਗ ਫਲਨ ਬਣ ਜਾਂਦਾ ਹੈ, ਕਿਉਂਕਿ ਕਿਸੇ ਵੀ ਉਪਭੋਗਤਾ ਦੀ ਆਮਦਨ ਵਿੱਚ ਜੇਕਰ ਵਾਧਾ ਹੁੰਦਾ ਹੈ ਤਾਂ ਉਸ ਦੀ ਮੰਗ ਜਿਹੜੀ ਹੈ, ਉਹ ਵੱਧ ਜਾਂਦੀ ਹੈ ਤੇ ਜੇਕਰ ਆਮਦਨ ਘਟਦੀ ਹੈ ਤਾਂ ਉਸ ਦੀ ਮੰਗ ਜਿਹੜੀ ਹੈ, ਉਹ ਘਟ ਜਾਂਦੀ ਹੈ। ਤਾਂ ਇਸ ਤਰ੍ਹਾਂ ਨਾਲ ਇਹ ਸੀ ਉਪਭੋਗਤਾ ਦੀ ਆਮਦਨ। ਇਹ ਜਿਹੜਾ ਹੈ, ਬਹੁਤ ਈਜ਼ੀ ਹੈ। ਧਨਾਤਮਕ ਸੰਬੰਧ ਪਾਇਆ ਜਾਂਦਾ ਹੈ, ਪੋਜ਼ਿਟਿਵ ਰਿਲੇਸ਼ਨ ਪਾਇਆ ਜਾਂਦਾ ਹੈ ਆਮਦਨ ਅਤੇ ਮੰਗ ਦੇ ਵਿੱਚ। ਇਹ ਕੁਐਸਚਨ ਪ੍ਰੀਖਿਆ ਦੇ ਵਿੱਚ ਅਕਸਰ ਪੁੱਛਿਆ ਜਾਂਦਾ ਹੈ ਕਿ ਸਧਾਰਨ ਵਸਤੂਆਂ ਦੀ ਹਾਲਤ ਵਿੱਚ ਆਮਦਨ ਪ੍ਰਭਾਵ ਕਿਸ ਤਰ੍ਹਾਂ ਦਾ ਹੁੰਦਾ ਹੈ। ਤਾਂ ਸਧਾਰਨ ਵਸਤੂਆਂ ਦੀ ਹਾਲਤ ਵਿੱਚ ਜਿਹੜਾ ਆਮਦਨ ਪ੍ਰਭਾਵ ਹੈ, ਉਹ ਧਨਾਤਮਕ ਹੁੰਦਾ ਹੈ। ਉਸ ਤੋਂ ਬਾਅਦ ਫੋਰਥ ਜਿਹੜਾ ਪੁਆਇੰਟ ਹੈ, ਉਹ ਹੈ T। T means taste and preference. Punjabi ਵਿੱਚ ਆਪਾਂ ਇਹਨੂੰ ਕਹਾਂਗੇ ਰੁਚੀ ਅਤੇ ਪ੍ਰਾਥਮਿਕਤਾ। ਇਸ ਦਾ ਮਤਲਬ ਸਿੰਪਲ ਜੇ ਸਧਾਰਨ ਜਿਹੇ ਸ਼ਬਦਾਂ 'ਚ ਆਪਾਂ ਇਹ ਕਹਿ ਸਕਦੇ ਹਾਂ, ਜੇਕਰ ਉਪਭੋਗਤਾ ਕਿਸੇ ਵਸਤੂ ਨੂੰ ਖਰੀਦਣਾ ਪਸੰਦ ਕਰਦਾ ਹੈ ਤਾਂ ਉਸ ਦੀ ਮੰਗ ਵੱਧ ਜਾਂਦੀ ਹੈ। ਮਤਲਬ ਜੇਕਰ ਕਿਸੇ ਵਸਤੂ ਨੂੰ ਪ੍ਰੈਫਰ ਪ੍ਰੈਫਰ ਕਰਦਾ ਹੈ ਜਾਂ ਲਾਈਕ ਕਰਦਾ ਹੈ ਤਾਂ ਉਸ ਦੀ ਮੰਗ ਵੱਧ ਜਾਂਦੀ ਹੈ। ਜੇਕਰ ਪ੍ਰੈਫਰ ਨਹੀਂ ਕਰਦਾ, ਲਾਈਕ ਨਹੀਂ ਕਰਦਾ ਜਾਂ ਉਹਦਾ ਟੇਸਟ ਹੈ ਉਹ ਅਗੇਂਸਟ ਹੋ ਗਿਆ, ਤਾਂ ਉਸ ਦੀ ਮੰਗ ਜਿਹੜੀ ਹੈ, ਉਹ ਘਟ ਜਾਂਦੀ ਹੈ। ਜਿਵੇਂ ਕੋਈ ਵੀ ਚੀਜ਼ ਦੀ ਤੁਸੀਂ ਐਗਜ਼ਾਮਪਲ ਲੈ ਸਕਦੇ ਹੋ। ਜੇਕਰ ਤੁਸੀਂ ਕਿਸੇ ਵਸਤੂ ਨੂੰ ਪਸੰਦ ਕਰਦੇ ਹੋ ਤਾਂ ਉਸ ਵਸਤੂ ਲਈ ਤੁਹਾਡੀ ਮੰਗ ਜਿਹੜੀ ਹੈ, ਉਹ ਜ਼ਿਆਦਾ ਹੋਊਗੀ। ਜੇ ਪਸੰਦ ਨਹੀਂ ਕਰਦੇ ਤਾਂ ਮੰਗ ਕੀ ਹੋਊਗੀ? ਘੱਟ ਹੋਊਗੀ। ਤਾਂ ਇਹ ਸੀ ਟੀ। ਲਾਸਟ ਜਿਹੜਾ ਪੁਆਇੰਟ ਹੈ, ਲਾਸਟ ਜਿਹੜਾ ਡਿਟਰਮੀਨੈਂਟ ਹੈ ਵਿਅਕਤੀਗਤ ਮੰਗ ਫਲਨ ਦਾ, ਉਹ ਹੈ ਈ, ਐਕਸਪੈਕਟੇਸ਼ਨਸ, ਸੰਭਾਵਨਾਵਾਂ।
ਹੁਣ ਜੇਕਰ ਭਵਿੱਖ ਵਿੱਚ ਤੁਹਾਨੂੰ ਇਹ ਸੰਭਾਵਨਾ ਹੈ ਕਿ ਕਿਸੇ ਵਸਤੂ ਦੀ ਕੀਮਤ ਜਿਹੜੀ ਹੈ ਉਹ ਵਧੇਗੀ, ਤੋ ਆਪਾਂ ਵਰਤਮਾਨ ਵਿੱਚ ਉਸ ਵਸਤੂ ਦੀ ਵੱਧ ਕੀਮਤ ਤੇ ਵੀ ਵੱਧ ਮੰਗ ਕਰ ਲੈਂਦੇ ਹਾਂ। ਇੱਥੇ ਮੰਗ ਦਾ ਜਿਹੜਾ ਨਿਯਮ ਹੈ, ਉਹ ਫੇਲ ਹੋ ਜਾਂਦਾ ਹੈ। ਮੰਗ ਦਾ ਨਿਯਮ ਕੀ ਹੁੰਦਾ ਹੈ? ਕੀਮਤ ਵਧਣ ਨਾਲ ਮੰਗ ਘਟਦੀ ਹੈ, ਕੀਮਤ ਘਟਣ ਨਾਲ ਮੰਗ ਵਧਦੀ ਹੈ। ਪਰ ਜੇਕਰ ਸੰਭਾਵਨਾ ਤੁਹਾਨੂੰ ਇਸ ਤਰ੍ਹਾਂ ਦੀ ਹੈ ਕਿ ਫਿਊਚਰ ਦੇ ਵਿੱਚ ਕਿਸੇ ਵਸਤੂ ਦੀ ਕੀਮਤ ਵਧੇਗੀ, ਤਾਂ ਤੁਸੀਂ ਅੱਜ ਜਿਹੜੀ ਹੈ ਉਸ ਵਸਤੂ ਦੀ ਵੱਧ ਕੀਮਤ ਤੇ ਵੱਧ ਮਾਤਰਾ ਕਰ ਲਓਗੇ। ਇੱਕ ਐਗਜ਼ਾਮਪਲ ਲੈਂਦੇ ਹਾਂ, ਉਦਾਹਰਣ ਰਾਹੀਂ ਸਮਝਦੇ ਹਾਂ ਇਹਨੂੰ। ਐਗਜ਼ਾਮਪਲ ਜਿਹੜੀ ਕੀ ਹੈ? ਮੰਨ ਲਓ ਕਿਸੇ ਚੀਜ਼ ਦੀ ਜਿਹੜੀ ਰੇਟ ਹੈ, ਕੀਮਤ ਹੈ, ਪ੍ਰਾਈਸ ਹੈ, ਉਹ ਦਸ ਰੁਪਏ ਹੈ ਔਰ ਤੁਸੀਂ ਉਸ ਦੀ ਇੱਕ ਮੰਗ ਜਿਹੜੀ ਹੈ ਉਹ ਕਰ ਰਹੇ ਸੀ ਦਸ ਕਿਲੋ ਦੀ। ਹੁਣ ਤੁਹਾਨੂੰ ਉਮੀਦ ਕੀ ਹੋਗੀ ਕਿ ਫਿਊਚਰ ਦੇ ਵਿੱਚ ਇਸ ਵਸਤੂ ਦੀ ਕੀਮਤ ਵਧੇਗੀ ਔਰ ਇਸ ਵਸਤੂ ਦੀ ਕੀਮਤ ਵਧ ਕੇ ਸੱਠ ਰੁਪਏ ਹੋ ਜਾਏਗੀ। ਉਮੀਦ ਕੀ ਹੋਗੀ ਤੁਹਾਨੂੰ, ਸੰਭਾਵਨਾ ਕੀ ਹੋਗੀ ਕਿ ਕੀਮਤ ਵਧੇਗੀ ਦੋ ਚਾਰ ਦਿਨਾਂ 'ਚ। ਜੇਕਰ ਅੱਜ ਮੰਨ ਲਓ ਤੁਹਾਨੂੰ ਉਸ ਦੀ ਕੀਮਤ ਪੰਦਰਾਂ ਰੁਪਏ ਮਿਲੇ, ਤਾਂ ਵੀ ਤੁਸੀਂ ਉਸ ਦੀ ਵੱਧ ਮਾਤਰਾ ਖਰੀਦ ਲਓਗੇ, ਵੀਹ ਕਿਲੋ ਖਰੀਦ ਲਓਗੇ, ਪੱਚੀ ਕਿਲੋ ਖਰੀਦ ਲਓਗੇ। ਹੁਣ ਇਸ ਤਰ੍ਹਾਂ ਦੀ ਸਿਚੁਏਸ਼ਨ ਹੈ ਕਿ ਉਪਭੋਗਤਾ ਨੂੰ ਸੰਭਾਵਨਾ ਹੈ ਕਿ ਉਸ ਵਸਤੂ ਦੀ ਕੀਮਤ ਫਿਊਚਰ 'ਚ ਵੱਧ ਸਕਦੀ ਹੈ, ਤਾਂ ਉਹ ਉਪਭੋਗਤਾ ਵੱਧ ਕੀਮਤ ਤੇ ਵੀ ਵੱਧ ਮਾਤਰਾ ਖਰੀਦ ਲੈਂਦਾ ਹੈ। ਇਸ ਦੇ ਅਗੇਂਸਟ ਉਲਟਾ ਵੀ ਹੋ ਜਾਂਦਾ ਹੈ। ਜੇਕਰ ਉਪਭੋਗਤਾ ਨੂੰ ਇਹ ਸੰਭਾਵਨਾ ਹੈ ਕਿ ਵਸਤੂ ਦੀ ਕੀਮਤ ਭਵਿੱਖ ਵਿੱਚ ਘਟੇਗੀ, ਮੰਨ ਲਓ ਆਪਾਂ ਨੂੰ ਉਮੀਦ ਹੋ ਜਾਏ ਕਿ ਪੰਜ ਰੁਪਏ ਹੋ ਜਾਏਗੀ ਕੀਮਤ, ਜੇ ਪੰਜ ਰੁਪਏ ਹੋਣ ਦੀ ਸੰਭਾਵਨਾ ਹੈ ਤਾਂ ਅੱਜ ਮੰਨ ਲਓ ਆਪਾਂ ਨੂੰ ਅੱਠ ਰੁਪਏ ਮਿਲ ਰਹੀ ਹੈ ਚੀਜ਼, ਫਿਰ ਵੀ ਆਪਾਂ ਉਸ ਦੀ ਪਹਿਲਾਂ ਨਾਲੋਂ ਘੱਟ ਇਕਾਈਆਂ ਖਰੀਦਾਂਗੇ। ਮੰਨ ਲਓ ਸੱਤ ਕਿਲੋ ਖਰੀਦ ਲਾਂਗੇ, ਪੰਜ ਕਿਲੋ ਖਰੀਦ ਲਾਂਗੇ, ਕਿਉਂਕਿ ਆਪਾਂ ਨੂੰ ਉਮੀਦ ਹੈ ਕਿ ਜਦੋਂ ਇਹ ਸਸਤੀ ਹੋਏਗੀ ਇੱਕ ਦੋ ਦਿਨਾਂ 'ਚ, ਉਦੋਂ ਆਪਾਂ ਇਹਦੀ ਮੰਗ ਕਰਾਂਗੇ। ਤਾਂ ਇਸ ਸਿਚੁਏਸ਼ਨ ਦੇ ਵਿੱਚ ਸੰਭਾਵਨਾਵਾਂ ਜਿਹੜੀ ਹੈ ਉਹ ਵੀ ਵਸਤੂ ਦੀ ਮੰਗ ਨੂੰ ਪ੍ਰਭਾਵਿਤ ਕਰਦੀਆਂ ਹੈ, ਇੱਕ ਉਪਭੋਗਤਾ ਦੀ ਮੰਗ ਨੂੰ ਪ੍ਰਭਾਵਿਤ ਕਰਦੀਆਂ ਹੈ। ਜੇਕਰ ਉਪਭੋਗਤਾ ਨੂੰ ਇਹ ਸੰਭਾਵਨਾ ਹੈ ਕਿ ਭਵਿੱਖ ਵਿੱਚ ਕੀਮਤ ਵਧੇਗੀ, ਤਾਂ ਉਹ ਵਰਤਮਾਨ ਵਿੱਚ ਵੱਧ ਕੀਮਤ ਤੇ ਵੀ ਵੱਧ ਮੰਗ ਕਰ ਲੈਂਦਾ ਹੈ ਔਰ ਘੱਟ ਕੀਮਤ ਤੇ ਵੀ ਘੱਟ ਮੰਗ ਕਰਦਾ ਹੈ। ਇਹ ਮੰਗ ਦੇ ਨਿਯਮ ਦਾ ਅਪਵਾਦ ਵੀ ਹੁੰਦਾ ਹੈ। ਇਸ ਸਿਚੁਏਸ਼ਨ ਨੂੰ ਮੰਗ ਦੇ ਨਿਯਮ ਦਾ ਅਪਵਾਦ ਕਿਹਾ ਜਾਂਦਾ ਹੈ। ਤਾਂ ਇਸ ਤਰ੍ਹਾਂ ਨਾਲ ਆਪਾਂ ਦੇਖਿਆ ਕਿ ਵਿਅਕਤੀਗਤ ਮੰਗ ਫਲਨ ਜਿਹੜਾ ਹੈ, ਉਹ ਇੱਕ ਵਿਅਕਤੀ ਦੀ ਮੰਗ ਨੂੰ ਕਿਹੜੇ-ਕਿਹੜੇ ਫੈਕਟਰ ਜਿਹੜੇ ਇਫੈਕਟ ਕਰਦੇ ਹੈ ਜਾਂ ਉਸ ਵਿਅਕਤੀ ਦੀ ਮੰਗ ਤੇ ਕਿੰਨਾ ਚੀਜ਼ਾਂ ਦਾ ਪ੍ਰਭਾਵ ਪੈਂਦਾ ਹੈ, ਉਹ ਆਪਾਂ ਡਿਸਕਸ ਕੀਤਾ ਹੈ। ਤਾਂ ਵਿਅਕਤੀਗਤ ਮੰਗ ਫਲਨ ਤੋਂ ਪਤਾ ਚੱਲਦਾ ਹੈ ਕਿ ਇੱਕ ਉਪਭੋਗਤਾ ਕਿਸੇ ਵਸਤੂ ਦੇ ਲਈ ਮੰਗ ਭਿੰਨ ਭਿੰਨ ਤੱਤਾਂ ਤੇ ਕਿਸ ਤਰ੍ਹਾਂ ਨਿਰਭਰ ਕਰੇਗੀ। ਇਹ ਆਪਾਂ ਇੱਕ ਫੰਕਸ਼ਨ ਰਾਹੀਂ ਸਮਝਾਇਆ ਹੈ, dx is equal to function of px। Px ਹੁਣ ਤੁਹਾਨੂੰ ਪਤਾ ਲੱਗਿਆ ਹੋਊਗਾ, ਪ੍ਰਾਈਸ ਆਫ x।
Price of X commodity, commodity ਕਹਿ ਦੋ, ਗੁੱਡਸ ਕਹਿ ਦੋ, ਇੱਕੋ ਹੀ ਗੱਲ ਹੈ। P R ਦਾ ਮਤਲਬ ਕੀ ਹੈ? Price of related goods, price of related goods। ਔਰ ਰਿਲੇਟਡ ਗੁੱਡਸ ਦੋ ਤਰ੍ਹਾਂ ਦੀਆਂ ਹੁੰਦੀਆਂ, ਇੱਕ ਸਬਸਟੀਟਿਊਟ ਗੁੱਡਸ, ਸਬਸਟੀਟਿਊਟ ਗੁੱਡਸ ਔਰ ਇੱਕ ਹੁੰਦੀਆਂ ਕੰਪਲੀਮੈਂਟਰੀ ਗੁੱਡਸ। ਸਬਸਟੀਟਿਊਟ ਗੁੱਡਸ ਨੂੰ ਸਥਾਨਾਪਨ ਵਸਤੂ ਕਹਿੰਦੇ ਆ, ਕੰਪਲੀਮੈਂਟਰੀ ਗੁੱਡਸ ਨੂੰ ਪੂਰਕ ਵਸਤੂ ਕਹਿੰਦੇ ਆ। ਉਸ ਤੋਂ ਬਾਅਦ Y, Y ਤੁਹਾਨੂੰ ਪਤਾ ਲੱਗ ਹੀ ਗਿਆ ਹੈਗਾ ਇਨਕਮ, ਆਮਦਨ। T ਤੁਹਾਨੂੰ ਪਤਾ ਲੱਗ ਗਿਆ ਹੈਗਾ ਟੇਸਟ ਔਰ E ਮਤਲਬ ਐਕਸਪੈਕਟੇਸ਼ਨਸ। ਤਾਂ ਇਹ ਸੀ ਇੰਡੀਵਿਜੂਅਲ ਫੈਕਟਰਸ। ਹੁਣ ਇਸ ਦਾ ਜਿਹੜਾ ਸੈਕੰਡ ਪਾਰਟ ਹੈ, ਉਹ ਹੈ ਜਿਹੜੀ ਬਾਜ਼ਾਰ ਮੰਗ ਫਲਨ, ਮਾਰਕੀਟ ਡਿਮਾਂਡ ਫੰਕਸ਼ਨ। ਹੁਣ ਵਸਤੂ ਦੀ ਮੰਗ ਤੇ ਬਾਜ਼ਾਰ ਦੇ ਵਿੱਚ ਸਾਰੇ ਉਪਭੋਗਤਾਵਾਂ ਦੁਆਰਾ ਜੋ ਵ- ਵਸਤੂ ਦੀ ਮੰਗ ਕੀਤੀ ਜਾਂਦੀ ਹੈ, ਉਸ ਤੇ ਵੀ ਬਹੁਤ ਸਾਰੇ ਤੱਤਾਂ ਦਾ ਪ੍ਰਭਾਵ ਪੈਂਦਾ ਹੈ। ਬਾਜ਼ਾਰ ਮੰਗ ਫਲਨ ਤੋਂ ਪਤਾ ਚੱਲਦਾ ਹੈ ਕਿ ਕਿਸੇ ਵਸਤੂ ਦੀ ਬਾਜ਼ਾਰ ਮੰਗ ਭਿੰਨ-ਭਿੰਨ ਨਿਰਧਾਰਕ ਤੱਤਾਂ ਨਾਲ ਕਿਸ ਪ੍ਰਕਾਰ ਨਾਲ ਸੰਬੰਧਿਤ ਹੈ। ਬਾਜ਼ਾਰ ਮੰਗ ਫਲਨ ਨੂੰ ਹੇਠ ਲਿਖੇ ਸਮੀਕਰਨ ਰਾਹੀਂ ਸਪਸ਼ਟ ਕੀਤਾ ਜਾ ਸਕਦਾ ਹੈ, ਜਿਵੇਂ D X is equal to function of P X, P R, Y, T ਅਤੇ ਇਹ ਇੰਡੀਵਿਜੂਅਲ ਫੈਕਟਰਸ ਆਪਾਂ ਪੜ੍ਹ ਕੇ ਆਏ ਹੁਣੇ ਹੁਣੇ, ਤਾਂ ਇਹ ਵੀ ਮਾਰਕੀਟ ਡਿਮਾਂਡ ਨੂੰ ਪ੍ਰਭਾਵਿਤ ਕਰਦੇ ਹਨ। ਇਸ ਤਰ੍ਹਾਂ ਨਾਲ ਜਿਹੜੀ ਬਾਜ਼ਾਰ ਮੰਗ ਹੈ, ਉਸ ਵਿੱਚ ਕੁਝ ਇਹਨਾਂ ਤੋਂ ਇਲਾਵਾ ਐਕਸਟਰਾ ਫੈਕਟਰਸ ਨੂੰ ਆਪਾਂ ਐਡ ਕਰਦੇ ਹਾਂ, ਜਿਵੇਂ ਕਿ N। N means ਜਨਸੰਖਿਆ, ਪਾਪੂਲੇਸ਼ਨ ਦਾ ਵੀ ਪ੍ਰਭਾਵ ਪੈਂਦਾ ਹੈ। G ਮਤਲਬ ਗਵਰਨਮੈਂਟ ਪਾਲਿਸੀ, ਸਰਕਾਰ ਦੀ ਨੀਤੀ ਦਾ ਪ੍ਰਭਾਵ ਪੈਂਦਾ ਹੈ। S, S means ਜਲਵਾਯੂ ਅਤੇ ਮੌਸਮ, ਕਲਾਈਮੇਟ ਦਾ ਪ੍ਰਭਾਵ ਪੈਂਦਾ ਹੈ। Y D distribution of income, ਆਮਦਨ ਦੀ ਵੰਡ ਦਾ ਪ੍ਰਭਾਵ ਪੈਂਦਾ ਹੈ। ਹੁਣ ਆਪਾਂ ਦੇਖਦੇ ਹਾਂ ਕਿ ਇਹ ਕਿਸ ਤਰ੍ਹਾਂ ਇਫੈਕਟ ਕਰਦੇ ਹਨ। N means population ਜਾਂ ਜਨਸੰਖਿਆ।
ਹੁਣ ਜਨਸੰਖਿਆ ਵਧਣ ਨਾਲ ਮੰਗ ਵੱਧਦੀ ਹੈ ਅਤੇ ਜਨਸੰਖਿਆ ਘਟਣ ਨਾਲ ਮੰਗ ਘਟ ਜਾਂਦੀ ਹੈ। ਜੇਕਰ ਜਨਸੰਖਿਆ ਵੱਧਦੀ ਹੈ ਤਾਂ ਡਿਮਾਂਡ ਵੀ ਵੱਧਦੀ ਹੈ, ਜਨਸੰਖਿਆ ਘਟਦੀ ਹੈ ਤਾਂ ਡਿਮਾਂਡ ਵੀ ਘਟਦੀ ਹੈ। ਤਾਂ ਇਸ ਤਰ੍ਹਾਂ ਨਾਲ ਆਪਣੇ ਕੋਲ ਇਹ ਜਿਹੜਾ ਹੈ ਜਨਸੰਖਿਆ ਨਾਲ ਸੰਬੰਧਿਤ ਪੁਆਇੰਟ ਹੁੰਦਾ ਹੈ। ਇਹ ਮਾਰਕੀਟ ਡਿਮਾਂਡ ਹੈ। ਜਨਸੰਖਿਆ ਵਧਣ ਨਾਲ ਡਿਮਾਂਡ ਵੱਧਦੀ ਹੈ, ਜਨਸੰਖਿਆ ਘਟਣ ਨਾਲ ਡਿਮਾਂਡ ਘਟਦੀ ਹੈ, ਯਾਨੀ ਕਿ ਪੋਜ਼ਿਟਿਵ ਇਫੈਕਟ ਪੈਂਦਾ ਹੈ। ਕਿਹੜਾ ਇਫੈਕਟ ਪੈਂਦਾ ਹੈ? ਪੋਜ਼ਿਟਿਵ। ਉਸ ਤੋਂ ਬਾਅਦ ਸ- ਜਿਹੜਾ ਨੈਕਸਟ ਪੁਆਇੰਟ ਹੈ, ਉਹ ਹੈ G. G means government policies. ਕਿਸੇ ਵਸਤੂ ਦੀ ਮੰਗ ਤੇ ਸਰਕਾਰ ਦੀ ਨੀਤੀ ਦਾ ਵੀ ਪ੍ਰਭਾਵ ਪੈਂਦਾ ਹੈ। ਸਰਕਾਰ ਦੀ ਨੀਤੀ ਦਾ ਕੀ ਪ੍ਰਭਾਵ ਪੈਂਦਾ ਹੈ? ਜੇਕਰ ਸਰਕਾਰ ਟੈਕਸ ਲਗਾ ਦਿੰਦੀ ਹੈ, ਕਰ ਲਗਾ ਦਿੰਦੀ ਹੈ, ਤਾਂ ਜਿਹੜੀ ਮੰਗ ਹੈ ਉਹ ਘਟ ਜਾਂਦੀ ਹੈ। ਅਗਰ ਜੇਕਰ ਸਰਕਾਰ ਕਿਸੇ ਚੀਜ਼ ਤੇ ਸਬਸਿਡੀ ਦੇ ਦਿੰਦੀ ਹੈ, ਛੂਟ ਦੇ ਦਿੰਦੀ ਹੈ, ਤਾਂ ਮੰਗ ਜਿਹੜੀ ਹੈ ਉਹ ਵੱਧ ਜਾਂਦੀ ਹੈ। ਤਾਂ ਸਰਕਾਰ ਦੀ ਨੀਤੀ ਦਾ ਵੀ ਕਿਸੇ ਵਸਤੂ ਦੀ ਮੰਗ ਤੇ ਪ੍ਰਭਾਵ ਪੈਂਦਾ ਹੈ। ਮਤਲਬ ਜੇਕਰ ਸਰਕਾਰ ਕਰ ਲਗਾ ਦੇਵੇ, ਕਰ ਇਨਕਰੀਜ਼ ਕਰ ਦੇਵੇ, ਮੰਗ ਘਟ ਜਾਂਦੀ ਹੈ। ਜੇ ਕਰ ਘਟਾ ਦੇਵੇ, ਮੰਗ ਵੱਧ ਜਾਂਦੀ ਹੈ, ਜਾਂ ਸਬਸਿਡੀ ਦੇ ਦੇਵੇ ਤਾਂ ਵੀ ਮੰਗ ਵੱਧ ਜਾਂਦੀ ਹੈ। ਤਾਂ ਸਰਕਾਰ ਦੀ ਨੀਤੀ ਦਾ ਵੀ ਪ੍ਰਭਾਵ ਪੈਂਦਾ ਹੈ। ਉਸ ਤੋਂ ਬਾਅਦ ਬਾਜ਼ਾਰ ਮੰਗ ਦੇ ਵਿੱਚ ਜਲਵਾਯੂ ਅਤੇ ਮੌਸਮ ਦਾ ਪ੍ਰਭਾਵ ਪੈਂਦਾ ਹੈ। ਜਲਵਾਯੂ ਅਤੇ ਮੌਸਮ ਦਾ ਕੀ ਹੈ? ਕਿਸੇ ਖਾਸ ਮੌਸਮ ਦੇ ਵਿੱਚ ਕਿਸੇ ਵਸਤੂ ਦੀ ਜਿਹੜੀ ਮੰਗ ਹੈ ਉਹ ਵੱਧ ਜਾਂਦੀ ਹੈ ਤੇ ਕਿਸੇ ਖਾਸ ਮੌਸਮ ਦੇ ਵਿੱਚ ਘਟ ਜਾਂਦੀ ਹੈ। ਜਿਵੇਂ ਗਰਮੀਆਂ ਦੇ ਮੌਸਮ ਦੇ ਵਿੱਚ ਗਰਮੀਆਂ ਦੇ ਮੌਸਮ ਦੇ ਵਿੱਚ ਬਰਫ਼ ਦੀ ਮੰਗ ਜਿਹੜੀ ਹੈ ਵੱਧ ਜਾਂਦੀ ਹੈ ਤੇ ਸਰਦੀਆਂ ਦੇ ਮੌਸਮ 'ਚ ਘਟ ਜਾਂਦੀ ਹੈ। ਇਸੇ ਤਰ੍ਹਾਂ ਸਰਦੀਆਂ ਦੇ ਮੌਸਮ ਦੇ ਵਿੱਚ ਗਰਮ ਕੱਪੜਿਆਂ ਦੀ ਡਿਮਾਂਡ ਵੱਧ ਜਾਂਦੀ ਹੈ ਤੇ ਗਰਮੀਆਂ ਦੇ ਸੀਜ਼ਨ ਵਿੱਚ ਘਟ ਜਾਂਦੀ ਹੈ। ਇਸ ਤਰ੍ਹਾਂ ਨਾਲ ਇਹ ਸੀ ਜਲਵਾਯੂ ਅਤੇ ਮੌਸਮ। ਨੈਕਸਟ ਵਾਈਡੀ। ਵਾਈਡੀ ਕੀ ਹੁੰਦੀ ਹੈ? ਡਿਸਟ੍ਰੀਬਿਊਸ਼ਨ ਆਫ ਇਨਕਮ, ਆਮਦਨ ਦੀ ਵੰਡ। ਜੇਕਰ ਆਮਦਨ ਦੀ ਵੰਡ ਜਿਹੜੀ ਹੈ ਉਹ ਇਕੁਅਲ ਹੈ, ਇਕੁਅਲ ਡਿਸਟ੍ਰੀਬਿਊਸ਼ਨ ਆਫ ਇਨਕਮ ਹੈ, ਸਮਾਨ ਹੈ, ਤਾਂ ਡਿਮਾਂਡ ਜਿਹੜੀ ਹੈ ਉਹ ਜ਼ਿਆਦਾ ਹੋਏਗੀ। ਜੇਕਰ ਅਨਇਕੁਅਲ ਹੈ ਡਿਸਟ੍ਰੀਬਿਊਸ਼ਨ ਆਫ ਇਨਕਮ, ਅਸਮਾਨ ਵੰਡ ਹੈ, ਤਾਂ ਡਿਮਾਂਡ ਜਿਹੜੀ ਘੱਟ ਹੋਏਗੀ। ਦੇਖੋ, ਜੇਕਰ ਇਕੁਅਲ ਡਿਮਾਂਡ ਹੈ, ਇਸ ਦੇ ਮਤਲਬ ਕੀ ਹੈ ਕਿ ਸਾਰਿਆਂ ਦੇ ਕੋਲ ਬਰਾਬਰ ਦੇ ਪੈਸੇ ਹੈ। ਜਦੋਂ ਸਾਰਿਆਂ ਕੋਲ ਬਰਾਬਰ ਦੇ ਪੈਸੇ ਹੈ ਤਾਂ ਡਿਮਾਂਡ ਜਿਹੜੀ ਹੈ ਉਹ ਜ਼ਿਆਦਾ ਹੋਏਗੀ। ਜੇ ਸਾਰਿਆਂ ਕੋਲ ਬਰਾਬਰ ਦੇ ਪੈਸੇ ਨਹੀਂ ਹੈ, ਕੁਝ ਲੋਕ ਬਹੁਤ ਅਮੀਰ ਹੈ, ਬਹੁਤ ਸਾਰੇ ਲੋਕ ਬਹੁਤ ਕੀ ਹੈ? ਗਰੀਬ, ਤਾਂ ਉਸ ਸਿਚੁਏਸ਼ਨ 'ਚ ਮੰਗ ਕੀ ਹੋਏਗੀ? ਘੱਟ ਹੋਏਗੀ। ਤਾਂ ਇਸ ਤਰ੍ਹਾਂ ਨਾਲ ਜੇਕਰ ਤੁਸੀਂ ਆ ਜਿਹੜੇ ਪੁਆਇੰਟਸ ਲਿਖ ਦਿੰਦੇ ਹੋ, ਤਾਂ ਇਹ ਬਣ ਜਾਂਦੇ ਬਾਜ਼ਾਰ ਮੰਗ ਫਲਨ। ਤੋਂ ਬਾਜ਼ਾਰ ਮੰਗ ਫਲਨ ਦੇ ਵਿੱਚ ਜਿਹੜੇ ਆਪਾਂ ਵਿਅਕਤੀਗਤ ਮੰਗ ਫਲਨ ਦੇ ਵਿੱਚ ਪੁਆਇੰਟ ਕੀਤੇ ਸੀ, ਉਹ ਵੀ ਤੁਸੀਂ ਐਗਜ਼ੈਕਟ ਲਿਖ ਦੇਣੇ ਹੈ। ਤਾਂ ਇਸ ਕਰਕੇ ਮੈਂ ਹੁਣ ਤੁਹਾਡੇ ਨਾਲ ਆ ਜਿਹੜੇ ਪੁਆਇੰਟ ਹੈ ਪੰਜ, ਇਹ ਡਿਸਕਸ ਨਹੀਂ ਕੀਤੇ, P X, P R, Y, T ਔਰ E, ਕਿਉਂਕਿ ਆਪਾਂ ਪਿਛਲੀ ਸਲਾਈਡ ਦੇ ਵਿੱਚ ਡਿਸਕਸ ਕਰ ਲਏ ਸੀ। ਮਾਰਕੀਟ ਦੇ ਵਿੱਚ ਆ ਜਿਹੜੇ ਚਾਰ ਪੁਆਇੰਟ ਹੈ, ਅਲੱਗ ਤੋਂ ਲਿਖਣੇ ਹੈ। ਉਹ ਹੈ N, G, S ਔਰ Y D। N ਕੀ ਹੈ? ਪਾਪੂਲੇਸ਼ਨ। G ਕੀ ਹੈ? ਗਵਰਨਮੈਂਟ ਪਾਲਿਸੀ। S ਕੀ ਹੈ? ਸੀਜ਼ਨ। ਔਰ Y D ਕੀ ਹੈ? Distribution of income. ਤਾਂ ਇਸ ਤਰ੍ਹਾਂ ਨਾਲ ਇਹ ਆਪਾਂ ਜਿਹੜੇ ਪੁਆਇੰਟਸ ਹੈ ਡਿਸਕਸ ਕੀਤੇ ਹੈ। ਆਪਣੇ ਇਸ ਲੈਕਚਰ ਦੇ ਵਿੱਚ ਆਪਾਂ ਡਿਸਕਸ ਕੀਤੇ ਹੈ ਉਹ ਫੈਕਟਰ ਜੋ ਵਸਤੂ ਦੀ ਮੰਗ ਨੂੰ ਪ੍ਰਭਾਵਿਤ ਕਰਦੇ ਹਨ। ਜੇਕਰ ਤੁਸੀਂ ਇਸ ਤਰ੍ਹਾਂ ਨਾਲ ਇਹਨੂੰ ਨਹੀਂ ਲਿਖਣਾ ਵਿਅਕਤੀਗਤ ਮੰਗ ਫਲਨ ਜਾਂ ਬਾਜ਼ਾਰ ਮੰਗ ਫਲਨ ਦੇ ਰੂਪ ਵਿੱਚ, ਤਾਂ ਤੁਸੀਂ ਇਸ ਨੂੰ ਇਸ ਤਰ੍ਹਾਂ ਵੀ ਲਿਖ ਸਕਦੇ ਹੋ: Common D X is the function of P, P R, Y, Y ਤੋਂ ਬਾਅਦ ਆਪਾਂ T ਕੀਤਾ ਸੀ ਉਹ ਲਿਖ ਦਿਓ, E ਕੀਤਾ ਸੀ ਉਹ ਲਿਖ ਦਿਓ, ਪੰਜੋਂ ਲਿਖ ਦਿਓ। ਉਸ ਤੋਂ ਬਾਅਦ N, N ਤੋਂ ਬਾਅਦ ਆਪਣੇ ਕੋਲ ਜਿਹੜਾ ਆਪਾਂ ਲਿਖਿਆ G, G ਤੋਂ ਬਾਅਦ ਆਪਾਂ S ਔਰ Y D। Common ਜਿਹੜਾ ਹੈ, ਇਸ ਨੂੰ ਇਸ ਤਰ੍ਹਾਂ ਲਿਖ ਕੇ ਤੁਸੀਂ ਐਕਸਪਲੇਨ ਕਰ ਸਕਦੇ ਹੋ ਜੇ ਕੁਝ ਵੀ ਨਾ ਗਿਆ ਹੋਵੇ ਤਾਂ। ਤਾਂ ਇਸ ਤਰ੍ਹਾਂ ਨਾਲ ਆਪਣਾ ਜਿਹੜਾ ਹੈ ਇਹ ਟੌਪਿਕ ਹੈ, ਇਹ ਖਤਮ ਹੋ ਜਾਂਦਾ ਹੈ ਕਿ ਵਸਤੂ ਨੂੰ ਦੀ ਮੰਗ ਨੂੰ ਪ੍ਰਭਾਵਿਤ ਕਰਨ ਵਾਲੇ ਤੱਤਾਂ ਦਾ ਵਰਣਨ ਕਰੋ। ਤਾਂ ਵਸਤੂ ਦੀ ਮੰਗ ਨੂੰ ਪ੍ਰਭਾਵਿਤ ਕਰਨ ਵਾਲੇ ਜਿਹੜੇ ਤੱਤ ਹੈ, ਉਹਨਾਂ ਨੂੰ ਆਪਾਂ ਦੋ ਕੈਟਾਗਰੀ 'ਚ ਵੰਡਿਆ ਹੈ, ਵਿਅਕਤੀਗਤ ਮੰਗ ਫਲਨ ਔਰ ਬਾਜ਼ਾਰ ਮੰਗ ਫਲਨ। ਇਸ ਤਰ੍ਹਾਂ ਨਾਲ ਤੁਹਾਨੂੰ ਇਹ ਜਿਹੜਾ ਟੌਪਿਕ ਹੈ, ਇਹ ਸਮਝ ਆ ਗਿਆ ਹੋਵੇਗਾ। ਜੇ ਕਿਸੇ ਤਰੀਕੇ ਦੀ ਕੋਈ ਵੀ ਕੁਐਰੀ ਹੈ, ਕੋਈ ਵੀ ਤੁਹਾਡਾ ਕੋਈ ਡਾਊਟ ਹੈ, ਤਾਂ ਤੁਸੀਂ ਪਲੀਜ਼ ਪੁੱਛ ਸਕਦੇ ਹੋ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ। ਤੇ ਤੁਸੀਂ ਰਿਕੁਐਸਟ ਇੱਕ ਹੀ ਹੈ ਕਿ ਲੈਕਚਰ ਐਂਡ ਤੱਕ ਸੁਣਿਆ ਕਰੋ। ਚੈਨਲ ਸਬਸਕ੍ਰਾਈਬ ਨਹੀਂ ਕੀਤਾ ਰਜਲੀਵਾਲ ਨਰੇਸ਼, Rajliwal Economics ਤੋਂ ਪਲੀਜ਼ ਇਸ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਹਰ ਇੱਕ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਤੁਹਾਨੂੰ ਮਿਲੇ। ਤਾਂ ਇਹ ਸੀ ਅੱਜ ਦਾ ਲੈਕਚਰ। ਮਿਲਦੇ ਨੈਕਸਟ ਲੈਕਚਰ ਦੇ ਵਿੱਚ। Thanks, thanks a lot.